R P D twenty four ਦੇਖ ਰਹੇ ਦਰਸ਼ਕਾਂ ਨੂੰ ਸੋਢੀ ਨਾਗਰਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, welcome ਜੀ ਆਇਆਂ ਨੂੰ। ਜਿੱਥੇ ਤੁਸੀਂ ਸਾਡੇ ਡੇਲੀ ਦੇ ਦੋ ਰੇਡੀਓ ਪ੍ਰੋਗਰਾਮ ਟੋਰਾਂਟੋ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਸੁਣਦੇ ਹੋ, ਚਾਹੇ ਰੌਣਕ ਪੰਜਾਬ ਦੀ ਗੱਲ ਕਰਾਂ ਜਾਂ ਉਡੀਕ ਦੀ, ਤੇ ਅੱਜ ਸਾਡੀ ਟੀਮ ਜਿਹੜੀ ਆ R P D twenty four ਦੀ Pataka dot com ਤੇ ਅਸੀਂ ਪਹੁੰਚੇ ਹਾਂ। ਸਾਡੀ ਆਪਣੀ ਇਹ ਲੋਕੇਸ਼ਨ ਆ, ਸਾਰਾ ਸਾਲ ਓਪਨ ਹੁੰਦੀ ਆ, ਜਿੱਥੇ ਆਪਾਂ ਬਾਕੀ ਤਿਉਹਾਰਾਂ ਨੂੰ ਸੈਲੀਬ੍ਰੇਟ ਕਰੀਦਾ ਤੇ ਖਾਸ ਤੌਰ ਤੇ ਜਿਹੜੀ ਦਿਵਾਲੀ ਦੀ ਆਪਾਂ ਗੱਲ ਕਰੀਏ, ਦਿਵਾਲੀ ਤੇ ਆਪਾਂ ਸਾਰੇ ਫਾਇਰਵਰਕ ਜਿਹੜਾ ਉਹ ਕਰਦੇ ਆ। ਔਰ ਆਪਾਂ ਅੱਗੇ ਚੱਲ ਕੇ ਜਿਹੜਾ ਜਿੱਥੇ ਤੁਹਾਨੂੰ ਸ਼ਾਪ ਦੇ ਅੰਦਰ ਪਏ ਫਾਇਰਵਰਕ ਪਟਾਕੇ ਦਿਖਾਵਾਂਗੇ ਤੇ ਕੋਸ਼ਿਸ਼ ਕਰਾਂਗੇ ਲਵਦੀਪ ਗਰੇਵਾਲ ਹੁਣਾਂ ਨਾਲ ਵੀ ਆਪਾਂ ਜਿਹੜੀ ਆ ਗੱਲਬਾਤ ਕਰੀਏ। ਤੁਸੀਂ ਸਾਡੀਆਂ ਲੋਕੇਸ਼ਨਾਂ ਜਾਣਨ ਵਾਸਤੇ ਸਾਡੀ ਵੈਬਸਾਈਟ ਆ ਹੇਠ ਲਿਖੇ ਆ ਰਹੀ ਆ, Pataka dot com ਤੇ ਜਿਹੜਾ ਤੁਸੀਂ ਵਿਜ਼ਿਟ ਕਰ ਸਕਦੇ ਹੋ। ਹੋ ਸਕਦਾ ਤੁਹਾਡੀ ਕੈਨੇਡਾ ਦੇ ਵਿੱਚ, ਟੋਰਾਂਟੋ ਦੇ ਵਿੱਚ, ਬਰੈਂਪਟਨ, ਮਿਸੀਸਾਗਾ ਦੇ ਵਿੱਚ ਪਹਿਲੀ ਦਿਵਾਲੀ ਹੋਵੇ, ਜਾਂ ਫਿਰ ਤੁਸੀਂ ਮੇਰੇ ਵਾਂਗੂ ਪਿਛਲੇ ਕੋਈ ਚੌਵੀ ਪੱਚੀ ਸਾਲਾਂ ਤੋਂ ਜਾਂ ਇਸ ਤੋਂ ਪਹਿਲਾਂ ਦੇ ਵੀ ਸਾਡੇ ਬਹੁਤ ਸਾਰੇ ਪਰਿਵਾਰ ਆਏ ਆ। ਉਹ ਪਹਿਲੀਆਂ ਦੇ ਵਿੱਚ ਦੱਸਦੇ ਹੁੰਦੇ ਸੀ, ਕਹਿੰਦੇ ਵੀ ਪਹਿਲਾਂ ਇਹ ਚੀਜ਼ਾਂ ਨੂੰ ਅਸੀਂ ਤਰਸੀਦਾ ਸੀਗਾ, ਵੀ ਹੁਣ ਜਿਹੜਾ ਗਾਂਹ ਦੀ ਗਾਂਹ ਸਾਡੀ ਵਸੋਂ ਜਿਹੜੇ ਆ ਬੱਚੇ ਬੱਚੀਆਂ ਜਾਂ ਪਰਿਵਾਰਾਂ ਦੇ ਪਰਿਵਾਰ ਆ ਰਹੇ ਆ, ਤੇ ਹੁਣ ਅਸੀਂ ਤਿਉਹਾਰਾਂ ਨੂੰ ਵੀ ਉਸੇ ਤਰ੍ਹਾਂ ਵੱਡੇ ਪੱਧਰ ਤੇ ਸੈਲੀਬ੍ਰੇਟ ਕਰੀਦਾ। ਚਲੋ ਇਹ ਜਿਹੜਾ ਤਿਉਹਾਰ ਕੋਈ ਵੀ ਹੁੰਦਾ ਖੁਸ਼ੀਆਂ ਵੰਡਦਾ, ਇਸੇ ਤਰ੍ਹਾਂ ਆਪਾਂ ਰਲ ਮਿਲ ਕੇ ਜਿਹੜੀ ਆ ਦਿਵਾਲੀ ਮਨਾਉਣੀ ਆ। ਸਾਡੇ ਵੱਲੋਂ ਆਪ ਸਭ ਨੂੰ, Pataka dot com ਵੱਲੋਂ ਆਪ ਸਭ ਨੂੰ ਦਿਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। R P D twenty four ਦੇਖ ਰਹੇ ਦਰਸ਼ਕਾਂ ਨੂੰ ਸੋਢੀ ਨਾਗਰਾ ਵੱਲੋਂ ਇੱਕ ਵਾਰੀ ਫਿਰ welcome ਜੀ ਆਇਆਂ ਨੂੰ, ਤੇ Pataka dot com ਤੇ ਅਸੀਂ ਪਹੁੰਚ ਚੁੱਕੇ ਹਾਂ। ਲਵਦੀਪ ਜੀ ਆਇਆਂ, welcome
thank you Sodhi ਭਾਜੀ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ Pataka dot com, ਜਿਹੜੀ ਆਪਾਂ ਹੈਡ ਲੋਕੇਸ਼ਨ ਆ ਸਤਾਰਾਂ ਸੌ ਸੱਤਰ Albion Rd, ਇਹ ਤੇ ਆਪਣੀ ਪੂਰੀ ਗਹਿਮਾ ਗਹਿਮੀ ਹੋ ਚੁੱਕੀ ਹੈ। ਬਾਹਰ ਟੈਂਟ ਲੱਗ ਰਹੇ ਆ, ਪੂਰੀ ਸੈਟਅਪ ਹੋ ਰਹੀ ਹੈ।
ਜੀ।
ਕੱਲ੍ਹ ਨੂੰ ਟੈਂਟ ਦੀ ਓਪਨਿੰਗ ਹੋ ਜਾਣੀ ਹੈ। ਕਿ ਆਪਣਾ ਨਾਲ ਇੱਥੇ ਫੂਡ ਸਟਾਲਸ ਵੀ ਹੋਣਗੇ, ਗੋਲ ਗੱਪਿਆਂ ਦਾ, ਹੋਰ ਤੁਹਾਨੂੰ ਟਿੱਕੀਆਂ ਦਾ ਬਹੁਤ ਪ੍ਰਬੰਧ ਕੀਤੇ ਨੇ ਐਤਕੀ ਜੀ।
ਹੂੰ ਜੀ
ਅੰਦਰੋਂ ਤੁਸੀਂ ਦੇਖ ਰਹੇ ਹੋ ਵੀ ਕਸਟਮਰਸ ਆਲਰੇਡੀ ਆਉਣਾ ਸ਼ੁਰੂ ਹੋ ਗਏ। ਅੱਜ ਦੁਪਹਿਰ ਤੋਂ ਹੀ ਕੰਮ ਸ਼ੁਰੂ ਹੋ ਗਿਆ ਸੀਗਾ ਵੀ ਆ ਕੇ ਸੇਲ ਦਾ ਫਾਇਦਾ ਉਠਾ ਰਹੇ ਆ।
ਜੀ ਜੀ
ਕਹਿੰਦੇ ਵੀ ਜਦੋਂ ਰਸ਼ ਪੈ ਜਾਂਦਾ ਆਖਰੀ ਦਿਨਾਂ ਦੇ ਵਿੱਚ ਵੀ ਅਸੀਂ ਪਹਿਲਾਂ ਹੀ ਲੈ ਜਾਣੇ ਆ।
ਜੀ
ਬਹੁਤ ਪਰਿਵਾਰਾਂ ਦੇ ਫੋਨ ਆ ਰਹੇ ਨੇ ਤੇ ਬਾਕੀ ਤੁਸੀਂ ਦੇਖ ਹੀ ਰਹੇ ਹੋ ਵੀ ਆਪਣਾ ਸੈਟਅਪ ਹੁਣ ਅੰਦਰੋਂ ਦਾ ਸਟੋਰ ਦੀ ਪੂਰੀ ਹੋ ਗਈ ਹੈ ਤੇ ਟੈਂਟ ਦੀ ਅੱਜ ਓਵਰਨਾਈਟ ਹੋ ਜਾਣੀ ਆ ਤੇ ਬਾਹਰ ਲੱਗ ਰਹੇ ਨੇ ਤੇ ਕੱਲ੍ਹ ਤੱਕ ਟੈਂਟ ਵੀ ਆਪਾਂ ਓਪਨ ਕਰ ਦੇਣਾ।
ਜੀ ਜੀ। ਔਰ ਖਾਸ ਤੌਰ ਤੇ ਲਵਦੀਪ, ਆਪਾਂ ਥੋੜਾ ਜਿਹਾ ਮਿਸੀਸਾਗਾ ਨੂੰ ਲੈ ਕੇ ਜਿੱਥੇ ਆਪਾਂ ਗੱਲਬਾਤ ਕਰਦੇ ਹਾਂ, ਟਾਈਮਿੰਗ ਨੂੰ ਲੈ ਕੇ, ਫਾਇਰਵਰਕ ਨੂੰ ਲੈ ਕੇ ਜਿਹੜਾ ਐਕਸਟੈਂਡ ਥੋੜਾ ਕੀਤਾ
ਹਾਂਜੀ, ਸਿਟੀ ਮਿਸੀਸਾਗਾ ਨੇ ਪਿਛਲੇ ਬੁੱਧਵਾਰ ਉਹਨਾਂ ਨੇ ਬਾਇਲਾਅ ਪਾਸ ਕੀਤਾ ਵੀ ਜਿਹੜਾ ਆਪਾਂ ਦਿਵਾਲੀ ਵਾਲੇ ਦਿਨ ਛੇ ਵਜੇ ਤੋਂ ਸ਼ਾਮ ਤੋਂ ਲੈ ਕੇ ਦਸ ਵਜੇ ਤੱਕ ਰਾਤ ਤੱਕ ਚਲਾ ਸਕਦੇ, ਚਾਰ ਘੰਟੇ ਦੀ ਆਪਣੇ ਕੋਲੇ ਉਹਨਾਂ ਨੇ ਆਪਾਂ ਨੂੰ ਦਿੱਤੀ ਹੈ ਪਰਮਿਸ਼ਨ ਚਲਾਉਣ ਦੀ।
ਜੀ।
ਆਈ ਥਿੰਕ ਜਿਹੜਾ ਮੋਰ ਦੈਨ ਇਨਫ ਟਾਈਮ ਹੈ ਛੇ ਤੋਂ ਲੈ ਕੇ ਦਸ ਵਜੇ ਤੱਕ, ਉਸ ਤੋਂ ਲੇਟ ਨਾ ਚਲਾਓ, ਫਿਰ ਆਬਵੀਅਸਲੀ ਬਾਇਲਾਅ ਨੂੰ ਤੁਹਾਨੂੰ ਤੁਸੀਂ ਇਨਫਰੈਕਸ਼ਨ ਚ ਹੋਵੋਗੇ, ਤੁਹਾਨੂੰ ਟਿਕਟ ਮਿਲੂਗੀ ਨੋਇਜ਼ ਬਾਇਲਾਅ ਦੀ।
ਜੀ ਜੀ ਜੀ। ਔਰ ਖਾਸ ਤੌਰ ਤੇ ਜੇ ਆਪਾਂ ਬਰੈਂਪਟਨ ਦੀ ਗੱਲ ਕਰੀਏ, ਬਰੈਂਪਟਨ ਦੇ ਵਿੱਚ ਫੁੱਲਝੜੀਆਂ ਵਗੈਰਾ ਤੇ ਚਲਾ ਸਕਦੇ?
ਹਾਂਜੀ, ਫੁੱਲ ਝੜੀਆਂ ਬਰੈਂਪਟਨ ਚਲਾ ਸਕਦੇ ਹਾਂ।
ਜੀ।
ਹਾਂਜੀ, ਬਰੈਂਪਟਨ ਕੈਲਡਨ 'ਚ ਤੁਸੀਂ ਫੁੱਲ ਝੜੀਆਂ ਚਲਾ ਸਕਦੇ ਹੋ।
ਜੀ, ਤੇ ਖਾਸ ਤੌਰ ਤੇ ਹੋਰ ਜਿਵੇਂ ਆਪਣੇ ਮੂਹਰੇ ਆਹ ਰੋਮਨ ਕੈਂਡਲ ਪਈ ਆ ਜਾਂ ਫਿਰ ਤਰ੍ਹਾਂ ਤਰ੍ਹਾਂ ਦੇ ਫਾਇਰਵਰਕ ਪਏ ਆ, ਆਹ ਜਿਹੜੀਆਂ ਚੱਕਰੀਆਂ ਹਨਾ?
ਹਾਂਜੀ, ਇਹ ਚੱਕਰੀਆਂ ਸਨ ਸ਼ਾਵਰ, ਇਹ ਚੱਕਰੀਆਂ ਨੇ ਇਦਾਂ ਹੀ ਵੱਖਰੀਆਂ ਵੱਖਰੀਆਂ ਬਹੁਤ ਵਰਾਇਟੀ, ਤਿੰਨ ਸੌ ਤੋਂ ਉੱਪਰ ਵੱਧ ਆਪਣੇ ਕੋਲ ਵਰਾਇਟੀ ਹੈਗੀ ਆ।
ਹਾਂ, ਹਰੇਕ ਸਾਲ ਹੀ ਕੁਝ ਨਾ ਕੁਝ ਆਪਾਂ ਜਿਹੜਾ ਐਡ ਕਰਦੇ ਰਹਿੰਦੇ ਕਿ ਨਹੀਂ?
ਤੇ ਵੱਖਰੀ ਐਵਰੀ ਈਅਰ, ਹਰੇਕ ਸਾਲ ਐਤਕੀ ਕੋਈ ਵੀਹ ਪੱਚੀ ਆਈਟਮ ਆਪਾਂ ਐਡ ਕੀਤੀਆਂ ਨੇ ਤੇ ਨਵੀਆਂ ਨਵੀਂ ਚੀਜ਼ ਟਰਾਈ ਕਰਦੇ ਲੈ ਕੇ ਆਉਣ ਦੀ ਵੀ ਕਿਹੜੀ ਬੈਟਰ ਚੱਲਦੀ ਆ, ਬੈਸਟ ਪ੍ਰਾਈਸਿੰਗ ਦੀ ਟਰਾਈ ਕਰਦੇ ਆ ਹਰ ਸਾਲ ਲੈ ਕੇ ਆਉਣ ਦੀ।
ਜੀ ਜੀ, ਖਾਸ ਤੌਰ ਤੇ ਕਿੱਥੇ ਆਪਣੀਆਂ ਵੱਖੋ ਵੱਖਰੀਆਂ ਲੋਕੇਸ਼ਨਾਂ Pataka dot com ਤੇ ਸਾਡੇ ਸਰੋਤੇ, ਸਾਡੇ ਲਿਸਨਰ, ਸਾਡੇ ਦਰਸ਼ਕ ਜਿਹੜਾ ਵਿਜ਼ਿਟ ਕਰ ਸਕਦੇ ਆ। ਪਰ ਫਿਰ ਵੀ ਜੇ ਕਈ ਵਾਰੀ ਕਈਆਂ ਨੂੰ ਹੁੰਦਾ ਵੀ ਇੱਥੇ ਕੋਈ ਲਾਗੇ ਬੰਨੇ ਕਿਸੇ ਨੇ ਮੰਨ ਲਓ ਹਜ਼ਾਰ ਦੋ ਹਜ਼ਾਰ ਦੇ ਲੈਣੇ ਤੇ ਆਪਾਂ ਡਿਲੀਵਰੀ ਕਰ ਸਕਦੇ?
ਜੀ ਜੀ ਹਾਂਜੀ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ, ਆਪਾਂ ਡਿਲੀਵਰੀ ਵੀ ਪ੍ਰੋਵਾਈਡ ਕਰ ਸਕਦੇ ਹਾਂ। ਤੇ ਬਟ ਸਾਨੂੰ ਤੁਸੀਂ ਜਿੰਨਾ ਛੇਤੀ ਕਰੋਗੇ, ਜੇ ਹੁਣ ਦਿਵਾਲੀ ਵਾਲਾ ਦਿਨ ਕਹੂਗਾ ਤਾਂ ਉਦੋਂ ਤਾਂ ਨਹੀਂ ਹੋਣੀ ਹੈ ਨਾ, ਪਰ ਜੇ ਅੱਜ ਆਪਾਂ ਨੂੰ ਅੱਜ ਜਾਂ ਕੱਲ੍ਹ ਨੂੰ ਫੋਨ ਆਉਂਦੇ, ਆਪਾਂ ਡਿਲੀਵਰੀ ਵੀ ਕਰਵਾ ਸਕਦੇ ਹਾਂ।
ਉਸ ਦਿਨ ਹਾਰਡ ਆ, ਉਸ ਦਿਨ ਹਾਰਡ। ਜੀ ਦਰਸ਼ਕੋ ਸਰੋਤਿਓ, ਤੁਸੀਂ ਐਲਬੀਐਨ ਵੈਸਟਮੋਰ ਤੇ ਜਿਹੜਾ ਪਹੁੰਚਣਾ, ਇੱਥੇ ਆ ਕੇ Pataka dot com ਤੇ ਸਾਡੀ ਟੀਮ ਨਾਲ ਸਾਡਾ ਸਟਾਫ ਜਿੱਥੇ ਪੂਰਾ ਕੰਮ ਕਰ ਰਿਹਾ ਆ, ਔਰ ਤੁਸੀਂ ਵਿਜ਼ਿਟ ਕਰੋ ਤੇ ਹਰੇਕ ਸਾਲ ਦੀ ਤਰ੍ਹਾਂ ਐਤਕੀ ਵੀ ਆਪਾਂ ਦਿਵਾਲੀ ਨੂੰ ਇਸੇ ਹੀ ਤਰ੍ਹਾਂ ਸੈਲੀਬ੍ਰੇਟ ਜਿਹੜਾ ਕਰੀਏ। ਲਵਦੀਪ ਹੁੰਦੀ ਫਿਰ ਦੁਬਾਰਾ ਗੱਲਬਾਤ, ਕੁਝ ਕਹਿਣਾ ਚਾਹੁੰਦੇ?
ਬਸ ਅਸੀਂ ਤੁਹਾਡੀ ਭਾਈ ਆਪਾਂ ਰੋਜ਼ ਦੀ ਰੋਜ਼ ਅਪਡੇਟ ਦਿੰਦੇ ਰਵਾਂਗੇ ਤੇ ਮੇਲਾ ਜਿਹੜਾ ਇੱਥੇ ਲੱਗਣਾ ਉਹਦਾ ਮਾਹੌਲ ਦਿਖਾਉਂਦੇ ਰਵਾਂਗੇ।
ਜੀ? Thank you, thank you by. R P D twenty four ਦੇ ਨਾਲ ਬਣੇ ਰਹਿਣਾ। ਮੈਂ ਸੋਢੀ ਨਾਗਰਾ ਤੇ ਕੈਮਰਾਮੈਨ ਕਰਨ ਦੇ ਨਾਲ।